ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਕੀ ਵੇਚੀ ਜਾਂਦੇ?
ਹਾਂਜੀ, ਗੁਬਾਰੇ ਆ, ਗੁਬਾਰੇ।
ਲਾਓ ਮੜਾ ਸਾਈਡ ਤੇ। ਗੁਬਾਰੇ ਵੇਚਣ ਦੇ। ਧੰਨ ਗੁਰੂ ਰਾਮਦਾਸ। ਇਹ ਸਿੱਖੋ, ਵੇਖੋ ਹਾਲ ਤੁਸੀਂ। ਉਹ ਲਾਈ ਲਈ ਮਾੜਾ ਹੱਥ ਹੱਥ ਲਾ ਦੇ ਯਾਰ, ਕਦੇ ਡਿੱਗਣਾ ਪਵੇ, ਉਲਟ ਨਾ ਜਾਵੇ। ਕਿੰਨੀ ਮਾੜੀ ਹਾਲਤ ਆ ਸਿੰਘ ਦੀ। ਧੰਨ ਗੁਰੂ ਰਾਮਦਾਸ। ਅਸੀਂ ਤੁਹਾਨੂੰ ਵੇਖ ਕੇ ਖੜੇ, ਇੰਨਾ ਮਾੜਾ ਹਾਲ।
ਹਾਂਜੀ
ਇਹ ਤਾਂ ਤੁਹਾਡੀ ਆ ਸਾਰੀ ਇੱਕ ਟੁੱਟੀ ਪਈ ਆ। ਤੇ
ਹਾਂਜੀ।
ਤੇ ਕਿੰਨੇ ਵੇਚ ਲਏ ਸਵੇਰ ਦੇ?
ਅੱਜ ਤੇ ਵੇਚਿਆ ਹੀ ਨਹੀਂ।
ਕਿਉਂ?
ਅੱਜ ਤੇ ਇੱਧਰ ਹੀ ਸਿੱਧਾ ਇੱਥੇ ਹੀ ਆਉਣ ਡਏ ਹਾਂ।
ਧੰਨ ਗੁਰੂ ਰਾਮਦਾਸ। ਅੱਛਾ, ਇਹ ਨਾਲ ਪੰਪ ਰੱਖਿਆ ਹੈ।
ਹਾਂਜੀ।
ਇਹ ਤੇ ਰੇਹੜੀ ਬੜੀ ਖਰਾਬ ਆ ਤੁਹਾਡੀ, ਬਹੁਤ ਜ਼ਿਆਦਾ ਹੀ ਖਰਾਬ ਆ।
ਹਾਂਜੀ।
ਤੇ ਫਿਰ ਇੱਕ ਲਈ ਕਿਉਂ ਨਹੀਂ?
ਲਈ ਪੈਸਿਆਂ ਦਾ ਨਹੀਂ ਸਾਥ ਮਿਲ ਰਿਹਾ।
ਤੇ ਪੈਰ ਤੁਹਾਡੇ ਇਤਨਾ ਹੀ ਖਰਾਬ ਆ, ਸਰੀਰ ਵੀ ਭਾਰਾ ਵਾ।
ਹਾਂਜੀ।
ਆਪਣੇ ਅਹੁਦੇਦਾਰ ਨੂੰ ਕਿਸੇ ਨੂੰ ਕਹਿਣਾ ਸੀ ਕਿ ਗੁਰਸਿੱਖ ਭਾਈ ਭੈਣ ਨੂੰ।
ਕੋਈ ਨਹੀਂ ਕੰਨ ਕਰਦਾ, ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ।
ਤੇ ਕਮਾਈ ਦਾ ਫਿਰ ਕੀ ਸਾਧਨ? ਇਹੀ ਆ ਗੁਬਾਰੇ ਵੇਚਣੇ।
ਇਹ
ਧੰਨ ਗੁਰੂ ਰਾਮਦਾਸ। ਮੰਗਦੇ ਨਹੀਂ ਹੈਗੇ?
ਨਹੀਂ, ਮੰਗ ਕੇ ਨਹੀਂ।
ਮੰਗ ਕੇ ਨਹੀਂ ਖਾਂਦੇ?
ਨਹੀਂ।
ਇਸ ਤਰ੍ਹਾਂ ਹੀ ਆ ਸੜਕਾਂ ਤੇ ਘੁੰਮਦੇ ਹੋ।
ਇੱਦਾਂ ਹੀ ਆ, ਕੋਈ ਦਸ ਦੇ ਗਿਆ, ਕੋਈ ਪੰਜ ਦੇ ਗਿਆ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ ਕਿੰਨੀ ਕਮਾਈ ਹੋ ਜਾਂਦੀ ਸ਼ਾਮ ਤੱਕ?
ਇਹ ਕੰਮ ਤੇ ਹੀ ਨਿਰਭਰ ਕਰਦਾ।
ਨਹੀਂ, ਫੇਰ ਵੀ ਜੇ ਕੰਮ ਚੱਲ ਪਵੇ ਫਿਰ ਸੌ ਦੋ ਸੌ ਕਿ ਜ਼ਿਆਦਾ ਹੋ ਜਾਂਦਾ?
ਨਿੱਕੇ ਕੇਵਲ ਹੀ ਉਹ ਵਿਰਲਾ ਹੀ ਦੇਣੇ ਆ, ਕੋਈ ਕਿਸੇ ਵੇਲੇ ਜ਼ਿਆਦਾ ਹੋ ਜਾਂਦਾ ਜਾਂ ਉੱਦਾਂ ਦੇ ਸੌ ਦੋ ਸੌ, ਸੌ ਦੋ ਸੌ, ਕਿਸੇ ਵੇਲੇ ਤਿੰਨ ਸੌ ਵੀ ਹੋ ਜਾਂਦਾ।
ਵਿਰਲਾ ਹੀ ਦੇਣਾ। ਜਿਹੜੇ ਜੀ ਹਾਲਾਤ ਆ, ਸੌ ਦੋ ਸੌ ਤੋਂ ਉੱਪਰ ਨਹੀਂ ਬੰਦਾ। ਧੰਨ ਗੁਰੂ ਰਾਮਦਾਸ।
ਹਾਂ।
ਤੇ ਕਦੀ ਕਿਸੇ ਨੇ ਕਿਹਾ ਨਹੀਂ ਕਿ ਭਾਈ ਤੇਰੀ ਰੇਹੜੀ ਚੇਂਜ ਕਰਦੀ ਆ, ਇੰਨੀ ਖਰਾਬ ਆ? ਕਦੀ?
ਕਹਿ ਕਹਿਣ ਨੂੰ ਸਾਰੇ ਕਹਿੰਦੇ ਆ, ਪਰ ਜਦੋਂ ਜਦੋਂ ਦੇਣਾ ਹੁੰਦਾ ਉਦੋਂ ਨਹੀਂ।
ਹਾਂ, ਦੇਣਾ ਹੁੰਦਾ ਉਦੋਂ ਦਿੰਦੇ ਨਹੀਂ। ਧੰਨ ਗੁਰੂ ਰਾਮਦਾਸ। ਇਹ ਸਿੱਖਾਂ ਦੇ ਹਾਲ ਜੇ ਦੇਖ ਲਓ ਸਿੰਘੋ।
ਹੂੰ।
ਅਸੀਂ ਕਹਿੰਦੇ ਹੁੰਦੇ ਨਾ ਆਪਣੇ ਦਾ ਸਾਥ ਦਿਓ। ਕਿਹੜਾ ਪਿੰਡ ਆ?
ਢੋਟੀਆਂ ਪਿੰਡ, ਮੁੰਡਾ ਪਿੰਡ ਰੋਡ ਤੇ।
ਢੋਡੀਆਂ, ਮੁੰਡਾ ਪਿੰਡ ਦੇ ਲਾਗੇ। ਆਹ ਦੇਖ ਲਓ, ਆਹ ਹਾਲ ਜੇ। ਆਹ ਬਾਈ ਨੇ ਇਸ ਤਰ੍ਹਾਂ ਲਾਇਆ। ਮੰਗਦਾ ਨਹੀਂ ਹੈਗਾ ਹਨਾ, ਭੀਖ ਨਹੀਂ ਮੰਗਦਾ, ਮਿਹਨਤ ਕੋਈ ਦੇ ਦੇਵੇ ਤਾਂ ਦੇ ਦੇਵੇ, ਪਰ ਮੰਗਣਾ ਨਹੀਂ ਹੈਗਾ।
ਨਹੀਂ, ਕੋਈ ਖੁਸ਼ੀ ਨਾਲ ਦੇ ਦੇਵੇ ਮੰਗਦਾ ਹੀ ਨਹੀਂ।
ਗੁਬਾਰੇ ਵੇਚਦਾ।
ਹਾਂਜੀ, ਬਾਰੇ।
ਧੰਨ ਗੁਰੂ ਰਾਮਦਾਸ। ਤੇ ਹੈਂਡੀਕੈਪ ਵੀਰ ਤੁਸੀਂ ਹਨਾ, ਰੇਹੜੀ ਕਿੱਡੀ ਖਰਾਬ ਆ। ਧੰਨ ਗੁਰੂ ਰਾਮਦਾਸ। ਤੇ ਫਿਰ ਇੱਕ ਚੱਲਦੀ ਹੈ ਸਹੀ ਕਿ ਕਿੱਦਾਂ
ਨਹੀਂ, ਆਹ ਵੇਖ, ਆਹ ਵੇਖ, ਹੈ ਨਹੀਂ ਆ ਵੀ ਇਹ ਟਾਇਰ ਟੂਬ ਜੀ ਚੰਗੇ
ਹੈ ਹੀ ਨਹੀਂ ਇੱਧਰ? ਅੱਛਾ ਅੱਛਾ, ਇੱਧਰ ਮਤਲਬ ਆ ਇੱਧਰ। ਅੱਛਾ, ਇਹ ਆ ਨਾਲ ਜੁੜਦਾ ਪਿਆ ਵਾ।
ਸਾਰਾ ਹੀ ਨਾਲ ਹੀ ਲੱਗਾ।
ਧੰਨ ਗੁਰੂ ਰਾਮਦਾਸ। ਧੱਕੇ ਨਾਲ ਹੀ ਮਤਲਬ ਜ਼ੋਰ ਲੱਗਦਾ ਹੋਊਗਾ ਫਿਰ ਚਲਾਉਣ ਲੱਗਿਆ ਹੈ।
ਬਹੁਤ ਜ਼ਿਆਦਾ ਲੱਗਦਾ।
ਰਾਤ ਨੂੰ ਤੇ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਨਾ ਜਾ ਕੇ, ਜਦੋਂ ਰੈਸਟ ਕਰਨੀ ਹੁੰਦੀ, ਸੌਣਾ ਹੁੰਦਾ, ਆਹ ਚੀਜ਼ਾਂ ਦਰਦ ਕਰਦੀਆਂ।
ਹੂੰ ਅੱਛਾ, ਦਰਦ ਕਰਦੀਆਂ, ਜ਼ੋਰ ਕੁ ਲੱਗਦਾ ਹਨਾ। ਬਾਈ ਮਾੜਾ ਜਿਹਾ ਉਤਰੇਗਾ? ਮੈਂ ਮਾੜਾ ਜਿਹਾ ਮੈਨੂੰ ਮੈਂ ਨਾ ਚਲਾ ਕੇ ਦੇਖਣਾ ਚਾਹੁੰਦਾ, ਜੇ ਤੂੰ ਮਾੜਾ ਜਿਹਾ ਉਤਰੇ ਮੈਂ ਵੀ ਦੇਖਣਾ ਚਾਹੁੰਦਾ ਕਿੰਨੀ ਕੁ ਭਾਰੀ ਚੱਲਦੀ ਆ। ਧੰਨ ਗੁਰੂ ਰਾਮਦਾਸ, ਮੈਂ ਨਾ ਅਹਿਸਾਸ ਕਰਨਾ ਚਾਹੁੰਦਾ ਕਿ ਜੇ ਮੇਰੀਆਂ ਲੱਤਾਂ ਨਾ ਨਾ ਹੁੰਦੀਆਂ ਨਿਰਵੈਰ ਤੇ ਤੇਰਾ ਹਾਲ ਕੀ ਹੋਣਾ ਸੀ। ਧੰਨ ਗੁਰੂ ਰਾਮਦਾਸ, ਮੈਂ ਤੇਰਾ ਦੁੱਖ ਦੇਖਣਾ ਚਾਹੁੰਦਾ ਬਾਈ, ਤੈਨੂੰ ਕਿੰਨਾ ਕੁ ਦੁੱਖ ਹੈਗਾ, ਕਿਉਂਕਿ ਮੈਂ ਜਦੋਂ ਮਹਿਸੂਸ ਕਰੂੰਗਾ ਨਾ ਤੇ ਮੈਨੂੰ ਪਤਾ ਲੱਗੂਗਾ ਕਿ ਮੇਰਾ ਭਰਾ ਕਿੰਨਾ ਕੁ ਦੁਖੀ ਆ।
ਹਾਂਜੀ।
ਮੇਰਾ ਭਰਾ ਤੂੰ ਦੋ ਮਿੰਟ ਦੋ ਮਿੰਟ ਬਹਿ ਜਾ, ਨਹੀਂ ਤੇ ਇੱਥੇ ਬਹਿ ਜਾਏਗਾ? ਧੰਨ ਗੁਰੂ ਰਾਮਦਾਸ, ਮੈਂ ਵੇਖਾਂ ਕਿਵੇਂ ਕਿਵੇਂ ਚੱਲਦੀ ਆ। ਮੇਰਾ ਭਰਾ ਦੋ ਵੀਰ ਮਾੜਾ ਜਿਹਾ ਹੱਥ ਜਾ ਹੱਥ ਜਾ ਬਾਈ ਵੀਰ ਨੂੰ ਦੋ ਮਿੰਟ ਖੜ ਜਾ ਰਾਜੇ, ਮੈਂ ਜਿਹੜਾ ਵੇਖਾਂ ਬਹਿ ਕੇ।
ਆ ਵੀ
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਛਾ ਗੁਰੂ ਰਾਮਦਾਸ, ਇਹ ਤੇ ਹਿੱਲਦੀ ਨਹੀਂ ਤੇ ਇਧਰੋਂ ਇਧਰੋਂ
ਉਹ ਦੂਜੇ ਪਾਸੋਂ ਇਧਰ ਹੀ ਹੱਲਦੀ ਹੈ।
ਇਹ ਤੇ ਯਾਰ ਬੜਾ ਬੜਾ ਭਾਰਾ ਵਾ। ਹੂੰ ਇਹ ਤੇ ਫਿਰ ਭਾਜੀ ਕਿਸ ਤਰ੍ਹਾਂ ਫਿਰ ਤੁਸੀਂ ਯੂਜ਼ ਕਰਦੇ ਇੰਨੀ ਇੰਨੀ ਮਤਲਬ ਭਾਰੀ ਆ ਤੇ ਇਹ ਤੇ ਬਹੁਤ ਜ਼ਿਆਦਾ ਔਖੀ ਆ ਤੇ। ਧੰਨ ਗੁਰੂ ਰਾਮਦਾਸ, ਇਹ ਇਹ ਤਾਂ ਬਹੁਤ ਜ਼ਿਆਦਾ ਔਖੀ ਹੈ ਯਾਰ, ਕਿ ਟੁੱਟੀ ਪਈ ਆ ਵੀ ਥੱਲੋਂ ਵੀ ਆ ਦੇਖ ਫੱਟਾ ਵੀ ਟੁੱਟਾ ਪਿਆ। ਆਜੋ ਵੀਰ ਜੀ, ਆਜੋ, ਬਹਿ ਜਾਓ, ਆਜੋ ਆਜੋ, ਲੈਵਾਂ ਬੈਗ। ਧੰਨ ਗੁਰੂ ਰਾਮਦਾਸ, ਇਹ ਸਿੱਖੋ ਸਾਡੇ ਹਾਲ ਜੇ, ਇਹ ਤਾਂ ਬਹੁਤ ਭਾਰੀ ਆ ਤੇ ਟਾਇਰ ਸਾਰਾ ਨਾਲ ਲੱਗਦਾ ਪਿਆ ਬਾਈ। ਧੰਨ ਗੁਰੂ ਰਾਮਦਾਸ, ਬਹਿ ਬਹਿ ਮੇਰਾ ਭਰਾ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲ ਆ। ਤੇ ਕਦੀ ਕਿਸੇ ਨੇ ਕਿਹਾ ਨਹੀਂ ਕਿ ਬਾਈ ਤੈਨੂੰ ਨਵੀਂ ਅਸੀਂ ਲਿਆ ਦਈਏ,
ਹਾਂ, ਕਹਿਣ ਨੂੰ ਤਾਂ ਕਹਿੰਦੇ ਆ, ਪਰ ਜਦੋਂ ਪੈਸੇ ਲਾਉਣ ਦੀ ਗੱਲ ਆ ਜਾਂਦੀ ਉਦੋਂ ਉਦੋਂ ਕਈ ਪਛਾਣ ਹਟ ਜਾਂਦੇ ਆ।
ਦਿੰਦੇ ਨਹੀਂ ਆ, ਫਿਰ ਦਿੰਦੇ ਨਹੀਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਕਿੱਥੋਂ ਮਿਲਦੀ ਆ ਇੱਥੋਂ ਤਰਨ ਤਾਰਨ ਨੂੰ? ਪਤਾ ਤੁਹਾਨੂੰ ਕਿੱਥੋਂ ਮਿਲੂਗੀ?
ਨਹੀਂ, ਆਪਾਂ ਨੂੰ
ਨਹੀਂ ਨਹੀਂ ਪਤਾ। ਇੱਕ ਚੀਜ਼ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਮੰਨ ਲਾ ਕੇ ਤੈਨੂੰ ਚਾਹੀਦੀ ਹੋਵੇ ਤੂੰ ਕਿਹੜੀ ਚੀਜ਼ ਮੰਗੇਗਾ?
ਫਿਲਹਾਲ ਤੇ ਇਹੋ ਗੱਡੀ ਦਾ ਹੀ ਜ਼ਿਆਦਾ, ਇਹ ਗੱਡੀ ਦਾ ਜ਼ਿਆਦਾ।
ਫਿਲਹਾਲ ਤੈਨੂੰ ਗੱਡੀ ਚਾਹੀਦੀ ਆ, ਤੂੰ ਸਮਝ ਲੈ ਕਿ ਤੈਨੂੰ ਮਹਾਰਾਜ ਨੇ ਗੱਡੀ ਦੇ ਦਿੱਤੀ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ ਨਾ?
ਤੇ
ਤੂੰ ਸਮਝ ਲੈ ਕਿ ਮਹਾਰਾਜ ਨੇ ਗੱਡੀ ਦੇ ਦਿੱਤੀ।
ਹਾਂ
ਨਿਰਵੈਰ ਸਿੰਘ ਨੂੰ ਜਾਣਦਾ, ਉਹਨੇ ਮੈਨੂੰ ਭੇਜਿਆ ਵਾ ਭਾਜੀ ਉਹਨਾਂ ਨੇ, ਠੀਕ ਹੈ ਨਾ?
ਹਾਂ,
ਸਮਝ ਲਾ ਕੇ ਉਹਨਾਂ ਨੇ ਤੁਹਾਨੂੰ ਗੱਡੀ ਦੇ ਦਿੱਤੀ, ਠੀਕ ਹੈ?
ਉਹਨਾਂ ਹੀ ਬੁਲਾਇਆ ਸੀ, ਉਹਨਾਂ ਹੀ ਬੁਲਾਇਆ ਸੀ।
ਉਹਨਾਂ ਨੇ ਬੁਲਾਇਆ ਸੀ, ਨਿਰਵੈਰ ਭਾਈ ਨੇ ਬੁਲਾਇਆ ਸੀ, ਉਹਨਾਂ ਨੇ ਸਾਨੂੰ ਭੇਜਿਆ ਵਾ ਨਿਰਵੈਰ ਭਾਈ ਨੇ, ਤੇ ਕਹਿੰਦੇ ਜਾ ਕੇ ਵੇਖ ਕੇ ਆਓ ਕਿ ਸਿੰਘ ਖੜਾ ਵਾ ਤੇ ਉਤਨਾ ਮਿਲ ਕੇ ਆਓ ਜਾ ਕੇ।
ਆਹੋ, ਹਾਂਜੀ ਹਾਂਜੀ ਹਾਂਜੀ।
ਤਾਂ ਤੁਹਾਡੀ ਤੁਹਾਡੀ ਗੱਲਬਾਤ ਹੋਈ ਸੀ ਭਾਈ ਨਾਲ।
ਉਹਨਾਂ ਨੇ ਕੱਲ ਗੱਲਬਾਤ ਹੋਈ ਸੀ। ਹਾਂ, ਹਾਂਜੀ
ਦੋ ਗੱਲਾਂ ਦਾ ਜਵਾਬ ਦਿਓ, ਮੈਂ ਆਪਣੇ ਵਾਸਤੇ ਪੁੱਛਣਾ ਚਾਹੁੰਦਾ, ਆਪਣੇ ਦਿਲ ਦੀ ਇੱਕ ਤਸੱਲੀ ਵਾਸਤੇ। ਸਿੰਘੋ, ਤੁਸੀਂ ਹੈਂਡੀਕੈਪ ਹੋ, ਇੰਨੀ ਔਖੀ ਤੁਹਾਡੀ ਜ਼ਿੰਦਗੀ ਆ, ਕਦੀ ਮਹਾਰਾਜ ਤੇ ਕੋਈ ਗਿਲਾ ਨਹੀਂ ਆਇਆ?
ਹਾਂਜੀ। ਹੂੰ ਨਾ,
ਸ਼ੁਕਰ ਕੋਈ ਵੀ ਗਿਲਾ ਨਹੀਂ ਕਦੀ ਮਹਾਰਾਜ ਤੇ ਕੋਈ ਨਹੀਂ ਕਿ ਮਹਾਰਾਜ ਮੈਨੂੰ ਹੈਂਡੀਕੈਪ ਕੀਤਾ, ਉੱਪਰੋਂ ਗਰੀਬੀ ਦਿੱਤੀ ਆ, ਕਦੀ ਕੋਈ ਵੀ ਨਹੀਂ ਗਿਲਾ।
ਸ਼ੁਕਰ ਮਾਲਕ ਦਾ ਹੈ। ਨਾ ਨਾ ਨਾ,
ਉਹ ਉਹ ਕਿਵੇਂ
ਉਹਦੀ ਕਿਰਪਾ ਮਾਲਕ ਦੀ, ਬੜਾ ਸ ਜੋ ਦਿੰਦਾ ਸੋ।
ਜੋ ਦੇ ਦਿੰਦਾ ਸੌ ਦੋ ਸੌ ਖੁਸ਼ ਹੋ ਤੁਸੀਂ? ਇੰਨਾ ਸਬਰ ਕਿੱਥੋਂ ਆ ਜਾਂਦਾ?
ਸਭ ਨੂੰ ਮਾਲਕ ਦੇਣ ਵਾਲਾ।
ਮਤਲਬ ਤੁਹਾਨੂੰ ਤੁਹਾਡੀ ਇਹ ਜ਼ਿੰਦਗੀ ਤੋਂ ਕੋਈ ਗਿਲਾ ਨਹੀਂ ਹੈਗਾ ਕਿ ਲ- ਲੱਤਾਂ ਖਰਾਬ ਆ, ਕਿ ਟੁੱਟਾ ਤੁਹਾਡਾ ਇਹ ਸਾਈਕਲ ਆ, ਕੋਈ ਗਿਲਾ ਨਹੀਂ ਗੁਰੂ ਰਾਮਦਾਸ ਤੋਂ? ਨਹੀਂ।
ਇੰਨਾ ਹੀ ਵੀ ਹੈ ਥੋੜਾ ਜਿਹਾ।
ਜੇ ਆ ਚੀਜ਼ ਮਿਲ ਮਿਲ ਜੇ ਤਾਂ ਵਧੀਆ ਹੋ ਜੇ, ਹਨਾ? ਅੱਜ ਤੁਹਾਡੇ ਗੁਰੂ ਨੇ ਤੁਹਾਨੂੰ ਦੇ ਦਿੱਤੀ। ਤੁਹਾਡਾ ਗੁਰੂ ਹੈਗਾ ਨਾ? ਹੈਗਾ ਹੈ, ਮੰਨਦੇ ਹੋ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਨੇ? ਹੈਗੇ ਨੇ ਸਤਿਗੁਰੂ। ਚਲੋ ਆਪਾਂ ਬੋਲੀਏ ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ।
ਸਵਾਸ ਸਵਾਸ
ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ। ਤੁਹਾਡੇ ਇਹ ਗੁਰੂ ਬੇਅੰਤ ਹੈ ਸਿੰਘੋ, ਸਾਨੂੰ ਉਹਨਾਂ ਨੇ ਭੇਜਿਆ ਤੇ ਅਸੀਂ ਤੁਹਾਨੂੰ ਨਾ ਕੱਲ੍ਹ ਜਾਂ ਪਰਸੋਂ ਤੱਕ ਤੁਹਾਨੂੰ ਇਹ ਨਵੀਂ ਲੈ ਦਿੰਦੇ ਆ, ਠੀਕ ਹੈ ਜੀ? ਤੁਸੀਂ ਬਾਅਦ ਵਿੱਚ ਆ ਜੋ ਤੁਸੀਂ ਆਪਣਾ ਉੱਪਰ ਲਵਾਉਣਾ ਕਰਨਾ ਤੁਸੀਂ ਦੇਖ ਲਿਓ। ਤੁਹਾਨੂੰ ਇੱਕ ਨਵੀਂ ਆ ਪੂਰੀ ਲੈ ਦਿੰਦੇ, ਕਿਉਂਕਿ ਤੁਹਾਨੂੰ ਇਹਦੀ ਲੋੜ ਹੈਗੀ ਹੈ, ਠੀਕ ਹੈ ਜੀ? ਹੁਣ ਤੁਸੀਂ ਇੱਥੇ ਤੱਕ ਆਏ, ਕੋਈ ਪੈਸਾ ਕਮਾਇਆ ਅੱਜ?
ਨਹੀਂ, ਅੱਜ ਨਹੀਂ।
ਅੱਜ ਨਹੀਂ ਕਮਾਇਆ। ਅੱਜ ਤੁਸੀਂ ਕੁਛ ਵੀ ਨਹੀਂ ਕਮਾਇਆ?
ਅੱਜ ਕੁਛ ਨਹੀਂ।
ਅੱਜ ਖਾਲੀ, ਮਤਲਬ ਬਿਲਕੁਲ ਹੀ।
ਖਾਲੀ ਮਿਲ ਤੇ ਉੱਥੋਂ ਮੌਤ ਨਹੀਂ ਚੱਕ ਲਿਆ ਬਾਬਾ ਜੀ।
ਤੇ ਬੱਚੇ? ਪ੍ਰਸ਼ਾਦਾ ਉੱਥੋਂ ਛਕਿਆ ਜੇ?
ਹਾਂਜੀ।
ਅੱਛਾ।
ਅੱਜ ਪ੍ਰਸ਼ਾਦਾ ਵੀ ਨਹੀਂ ਛਕ ਕੇ ਆਏ ਸਵੇਰੇ।
ਰੋਟੀ ਵੀ ਨਹੀਂ ਖਾ ਕੇ ਆਏ?
ਨਹੀਂ।
ਤੇ ਲੈ ਕੇ ਵੀ ਨਹੀਂ ਆਏ?
ਨਿਕਲਾਂਗੇ ਅੱਠ ਵਜੇ।
ਲੈ ਕੇ ਵੀ ਨਹੀਂ ਆਏ?
ਨਾ, ਲੈ ਕੇ ਵੀ ਨਹੀਂ ਆਏ ਨਾਲ।
ਧੰਨ ਗੁਰੂ ਰਾਮਦਾਸ। ਲੋ ਬਾਬਿਓ, ਇਹ ਥੋੜੀ ਜੀ ਮਾਇਆ ਵਾ, ਇਹ ਸਿਰਫ ਕਹਿ ਲਓ ਕਿ ਤੁਹਾਡੀ ਅੱਜ ਦੀ ਅਰਨਿੰਗ ਆ, ਤੁਹਾਡੀ ਕਮਾਈ ਲਾ ਲਓ ਤੁਸੀਂ ਅੱਜ ਦੀ, ਠੀਕ ਆ ਜੀ? ਤੇ ਸਾਨੂੰ ਦੋ ਤਿੰਨ ਦਿਨ ਦੇ ਦਿਓ, ਕਿਉਂਕਿ ਇਹ ਜਿਹੜੀ ਜਿਹੜੀ ਨਾ ਆਰਡਰ ਤੇ ਤਿਆਰ ਹੁੰਦੀ ਆ, ਆਪਾਂ ਤੁਹਾਨੂੰ ਆਰਡਰ ਤੇ ਤਿਆਰ ਕਰਕੇ ਦਿੰਦੇ ਆ, ਠੀਕ ਆ ਜੀ? ਤੁਸੀਂ ਤਿੰਨ ਦਿਨ ਦੇ ਦਿਓ, ਮੈਂ ਤਿੰਨ ਦਿਨ 'ਚ ਤੁਹਾਨੂੰ ਨਾ ਤਿਆਰ ਕਰਕੇ ਤੇ ਤੁਹਾਨੂੰ ਦੇ ਦਾਂਗੇ ਆਪਾਂ, ਠੀਕ ਹੈ ਪਿਆਰਿਓ? ਹੁਣ ਤੁਸੀਂ ਪਿੰਡ ਚਲ ਜਾਓ, ਬਹੁਤ ਮਾੜੀ ਹਾਲਤ ਸਾਨੂੰ ਪਤਾ ਲੱਗ ਗਈ ਹੈ, ਠੀਕ ਹੈ ਸਿੰਘੋ? ਤੇ ਤੁਸੀਂ ਚਲੇ ਜਾਓ ਹੁਣ, ਠੀਕ ਹੈ? ਤੇ ਤਿੰਨ ਦਿਨ ਬਾਅਦ ਤੁਹਾਨੂੰ ਮੈਂ ਨਵੀਂ ਜਿਹੜੀ ਲਿਆ ਦੇਣਾ ਆ, ਠੀਕ ਹੈ ਜੀ? ਚਲੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਿੱਖੋ ਸਾਡੇ ਹਾਲ ਜੇ ਦੇਖ ਲਓ, ਇਹ ਹਾਲਾਤ ਆ ਵੀਰ ਦੇ। ਧੰਨ ਗੁਰੂ ਰਾਮਦਾਸ। ਗੁਬਾਰੇ ਵੇਚਦਾ ਇਹ ਤੇ ਕਿੰਨੇ। ਧੰਨ ਗੁਰੂ ਰਾਮਦਾਸ, ਧਿਆਨ ਨਾਲ, ਧਿਆਨ ਨਾਲ, ਧੰਨ ਗੁਰੂ ਰਾਮਦਾਸ। ਤੇ ਹੁਣ ਪਰਸੋਂ ਅਸੀਂ ਇਹਨੂੰ ਰੇ- ਰੇਹੜੀ ਦੇਵਾਂਗੇ। ਆਹ ਰੇਹੜੀ ਦੇ ਹਾਲ ਜੇ ਦੇਖ ਲਓ ਤੁਸੀਂ, ਧੰਨ ਗੁਰੂ ਰਾਮਦਾਸ। ਇਹ ਸਿੱਖਾਂ ਦੇ ਹਾਲ ਜੇ ਆ, ਜਿਹੜੇ ਅਸੀਂ ਵੱਡੇ ਵੱਡੇ ਲੰਗਰ ਲਾਉਂਦੇ ਆ, ਇਹ ਜਿਹੜੇ ਸਿੱਖਾਂ ਨੂੰ ਦੇਖੋ ਜਿਨ੍ਹਾਂ ਨੂੰ ਲੋੜ ਆ। ਕਹਿੰਦਾ ਸਭ ਕਹਿੰਦੇ ਆ ਲੈ ਕੇ ਦੇਵਾਂਗੇ, ਪਰ ਕਿਸੇ ਨੇ ਅਜੇ ਤੱਕ ਲੈ ਕੇ ਨਹੀਂ ਦਿੱਤੀ। ਆਹ ਹਾਲ ਜੀ ਸਾਡੇ ਸਿੱਖਾਂ ਦੇ। ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਮਾਤਾ ਜੀ? ਚੜ੍ਹਦੀ ਕਲਾ? ਕਿੱਦਾਂ ਸਿੰਘੋ, ਚੜ੍ਹਦੀ ਕਲਾ? ਠੀਕ ਹੋ? ਆਜੋ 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 ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਆਜੋ ਪਿਆਰਿਓ, ਆਜੋ। ਆ ਪਾਣੀ ਪੀਓਗੇ ਪਹਿਲੇ? ਆਜੋ ਆਜੋ ਆਜੋ। ਤੁਹਾਨੂੰ ਉਹ ਤੁਹਾਡੀ ਗੱਡੀ ਆ ਗਈ ਹੈ, ਠੀਕ ਹੈ ਪਿਆਰਿਓ? ਇਹ ਤੁਹਾਨੂੰ ਤੁਹਾਡੇ ਗੁਰੂ ਨੇ ਦਿੱਤੀ ਹੈ। ਧੰਨ ਗੁਰੂ ਰਾਮਦਾਸ। ਮੈਂ ਤੁਹਾਨੂੰ ਕਿਹਾ ਸੀ ਨਾ, ਤੁਹਾਡਾ ਗੁਰੂ ਬੜਾ ਬੇਅੰਤ ਆ ਸਿੰਘੋ, ਉਹ ਦਿੰਦਾ ਜ਼ਰੂਰ ਆ। ਬੈਠੋ, ਬੈਠੋ ਬੈਠੋ। ਧੰਨ ਗੁਰੂ ਰਾਮਦਾਸ। ਵੇਖੋ ਚਲਾ ਗਏ, ਠੀਕ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਜੀ, ਮੜਾ ਲਿਆਓ ਘੁਮਾ ਕੇ, ਚੱਲਦੀ ਵਧੀਆ, ਹਲਕੀ ਉਹਦੇ ਨਾਲ। ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਜੀ ਪਿਆਰਿਓ, ਹਲਕੀ ਆ ਉਹਦੇ ਨਾਲ? ਹਾਂਜੀ,
ਵਧੀਆ ਨਾਲੇ ਅੱਗੇ।
ਵਧੀਆ ਵਾ, ਨਾਲ ਤੁਹਾਡਾ ਸਰੀਰ ਪੂਰਾ ਫਿੱਟ ਆ ਜਾਂਦਾ ਹਨਾ। ਉਹ ਥੋੜੀ ਛੋਟੀ ਸੀ ਪਹਿਲੇ ਵਾਲੀ। ਮਾਤਾ ਜੀ, ਆਪ ਜੀ ਦਾ ਬੇਟਾ, ਆਪ ਜੀ ਦਾ ਬੇਟਾ ਵਾ।
ਹਾਂਜੀ ਬੇਟਾ। ਹਾਂਜੀ।
ਚਲੋ ਗੁਰੂ ਸਾਹਿਬ ਨੇ ਅੱਜ ਕਿਰਪਾ ਕਰਤੀ ਆ ਹਨਾ ਜੀ।
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਹੀ।
ਤੇ ਆਹ ਥੋੜੀ ਜਿਹੀ ਮਾਇਆ ਤੁਸੀਂ ਰੱਖ ਲਓ, ਇਹ ਤੁਸੀਂ ਨਾ ਰਾਹ 'ਚ ਕੁਛ ਕੁਛ ਖਾ ਪੀ ਲਿਓ, ਮਾਤਾ ਨੂੰ ਕੁਛ ਖਵਾ ਦਿਓ, ਥੋੜ੍ਹੀਆਂ ਜਿਹੀਆਂ ਜਲੇਬੀਆਂ ਲਿਆ ਜਿਓ।
ਠੀਕ ਹੈ ਜੀ।
ਠੀਕ ਹੈ ਜੀ, ਮਹਾਰਾਜ ਦਾ ਨਾਮ ਜਪਿਆ ਕਰੋ, ਠੀਕ ਹੈ ਜੀ।
ਤੇ
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਕਰੋ, ਠੀਕ ਹੈ। ਜੇ ਮਿਲਣਾ ਨਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਨੂੰ ਮਿਲਿਆ ਕਰੋ।
ਹਾਂ ਇਹ
ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ, ਮਨ 'ਚ ਧਾਰਨਾ ਕਿ ਸਾਹਮਣੇ ਗੁਰੂ ਰਾਮਦਾਸ ਪਾਤਸ਼ਾਹ ਬੈਠੇ ਹੋਏ ਨੇ, ਠੀਕ ਹੈ।
ਹਾਂ
ਅਰਦਾਸ ਬੇਨਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਿਆ ਕਰੋ, ਫਿਰ ਵੇਖਿਓ ਕਲਾ ਵੀ ਵਰਤੂਗੀ ਤੇ ਆਪਣਾ ਕਰਾਮਾਤਾਂ ਵੀ ਹੋਣਗੀਆਂ। ਇਹੀ ਜਾਣਨਾ ਕਿ ਧੰਨ ਗੁਰੂ ਰਾਮਦਾਸ ਤੂੰ ਸਾਹਮਣੇ ਬੈਠਾ।
ਆ ਆ ਗੱਡੀ ਮਿਲ ਗਈ ਹੈ ਨਾ, ਤੇ ਪਿੰਡ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਦੀ ਜਗ੍ਹਾ।
ਹਾਂਜੀ, ਠੀਕ ਹੈ, ਠੀਕ ਹੈ, ਹਾਂ, ਅੱਛਾ ਹੁਣ
ਸਵੇਰੇ ਚਾਰ ਵਜੇ ਉੱਠ ਕੇ ਨਾ ਮੈਂ ਅੱਗੇ ਡੇਲੀ ਜਾਂਦਾ ਰਿਹਾ ਹਾਂ। ਉਹ ਪਿੰਡ ਦੀ ਸੜਕ ਖਰਾਬ ਹੋਣ ਕਰਕੇ ਨਾ ਮੈਂ ਜਾ ਨਹੀਂ ਪਾਉਂਦਾ।
ਹਾਂ
ਹੁਣ ਮੈਂ ਫੇਰ ਗੱਡੀ ਮਿਲ ਗਈ ਹੈ, ਸੜਕ ਵੀ ਬਣ ਚੱਲੀ ਆ, ਤੇ ਫੇਰ ਜਾਇਆ ਕਰਾਂਗਾ, ਜਾਇਆ ਕਰਾਂਗਾ ਫੇਰ।
ਹਾਂ ਹਾਂ, ਗੁਰਦੁਆਰੇ ਸਾਹਿਬ ਜਾਇਆ ਕਰੋਗੇ। ਮਤਲਬ ਕਹਿੰਦੇ ਆ ਕਿ ਡਾਂਗ ਲੈ ਕੇ ਨਾ ਆਇਆ ਕਰ ਗੁਰਦੁਆਰੇ ਸਾਹਿਬ, ਅੰਦਰ ਨਾ ਆਇਆ ਕਰ, ਤੇ ਤੇਰੇ ਕੋਲ ਵੀ ਅੰਦਰ ਉਤਰਾ ਜਾਇਆ ਨਹੀਂ ਜਾਂਦਾ ਡਾਂਗ ਤੋਂ ਬਿਨਾਂ।
ਬੈਗ ਲੈ ਕੇ ਨਾ ਅੰਦਰ ਆਇਆ ਕਰ ਇਹ। ਆਹੋ ਆਹੋ, ਤੁਰ ਕੇ ਮੈਂ ਮੇਰੇ ਕੋਲ ਜਾਇਆ ਨੀ ਜਾਂਦਾ ਤੇ ਮੈਂ ਆਪਾਂ
ਕੋਈ ਨਹੀਂ, ਤੂੰ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰ, ਤੇਰੇ ਲਈ ਗੁਰੂ ਨੇ ਬਾਹਰ ਆ ਜਾਣਾ ਗੁਰਦੁਆਰੇ ਤੋਂ, ਤੇਰੇ ਲਈ ਗੁਰੂ ਰਾਮਦਾਸ ਪਾਤਸ਼ਾਹ ਨੇ ਬਾਹਰ ਆ ਜਾਣਾ, ਤੈਨੂੰ ਅੰਦਰ ਜਾਣ ਦੀ ਲੋੜ ਹੀ ਨਹੀਂ ਪੈਣੀ।
ਆਹੋ ਹਾਂਜੀ
ਤੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਿਆ ਕਰ, ਜਿਹੜਾ ਤੈਨੂੰ ਗੁਰਦੁਆਰੇ ਅੰਦਰ ਨਹੀਂ ਨਾ ਆਉਣ ਦਿੰਦੇ, ਗੁਰੂ ਰਾਮਦਾਸ ਪਾਤਸ਼ਾਹ ਨੇ ਤੇਰੇ ਲਈ ਬਾਹਰ ਹੀ ਆ ਜਾਣਾ।
ਆਹੋ
ਤੂੰ ਬਸ ਗੁਰਦੁਆਰੇ ਦੀ ਦਹਲੀਜ਼ ਤੱਕ ਜਾ ਕੇ ਮੱਥਾ ਟੇਕ ਦਿਆ ਕਰ, ਉਹਨਾਂ ਦਾ ਮੈਂ ਤੈਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਉਹਨਾਂ ਦਾ ਮੱਥਾ ਟੇਕਿਆ ਭਾਵੇਂ ਪ੍ਰਵਾਨ ਹੋਵੇ ਨਾ ਹੋਵੇ, ਤੇਰਾ ਮੱਥਾ ਟੇਕਿਆ ਜ਼ਰੂਰ ਪ੍ਰਮਾਣ ਹੋਊਗਾ।
ਨਹੀਂ ਉਹ ਹਾਂ, ਮੈਂ ਬਾਹਰੋਂ ਟੇਕ ਦਿੰਦਾ।
ਮਾਂ ਪੁੱਤ ਆਏ ਸੀ ਦੋਵੇਂ, ਧੰਨ ਗੁਰੂ ਰਾਮਦਾਸ। ਇੱਕ ਮਾਂ ਦੇਖ ਲਓ ਹੱਲੇ ਵੀ ਆਪਣੇ ਪੁੱਤ ਲਈ, ਵਿਕਲਾਂਗ ਪੁੱਤ ਲਈ ਉਹਦੀ ਡਾਂਗ ਚੱਕ ਕੇ ਤੁਰੀ ਜਾਂਦੀ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਮਾਂ ਵਾ ਜੀ, ਪੁੱਤ ਵਿਕਲਾਂਗ ਆ ਤੇ ਮਾਂ ਦੇਖੋ ਉਹਦੀ ਡਾਂਗ ਚੁੱਕ ਕੇ ਤੁਰੀ ਜਾਂਦੀ। ਧੰਨ ਗੁਰੂ ਰਾਮਦਾਸ।